ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਕਾਲੂ ਤੇ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈ ਨੇ ਨਵਾਂ ਮਾਲ ਹੀ ਲੈ ਕੇ ਆਂਦਾ ਤੇ ਹੈ ਵੀ ਘੱਟੋ ਦਸ ਗਿਆਰਾਂ ਦਾ। ਤੇ ਬਾਕੀ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ?
ਬਾਕੀ Sandeep dairy farm channel ਵੇਖਣ ਵਾਲੇ ਵੀਰਾਂ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਵਾਹ ਵਧੀਆ ਵਧੀਆ ਜੀ, ਠੀਕ ਠਾਕ ਆ।
ਵਧੀਆ ਵਧੀਆ।
ਗੱਡੀ ਫਿਰ ਮੈਂ ਪੱਕੀ ਰੱਖ ਲਈ ਬਾਹਰ ਇੱਕ ਦਿੱਲੀ ਦਿੱਲੀ ਦੀ ਹੈ।
ਲੱਗਦਾ ਕੰਮ ਇਦਾਂ ਹੀ ਆ, ਜ਼ਿੰਦਗੀ ਆਪਦੀ ਹੁਣ ਨਾ ਹਾਥੀ ਤੇ ਬਲੈਰੋ 'ਚ ਹੀ ਲੰਘਣੀ ਆ,
ਇਦਾਂ ਦਾ ਹੀ ਸਮਝ।
ਅੱਛਾ,
ਹੁਣ ਇਹੋ ਕੰਮ ਹੋ ਜਾਣਾ ਯਾਰ।
ਇਹਨੂੰ ਗੱਲ ਯਾਰ ਤੁਸੀਂ, ਇਹਨੂੰ ਗੱਲ ਯਾਰ ਬਾਈ ਨੂੰ।
ਹਾਂ, ਫੇਰ ਵੀ ਚਲੋ ਆਖੀਦਾ ਨਹੀਂ ਯਾਰ, ਅਗਲੇ ਦੇ ਘਰ ਜੇ ਜਾਣਾ ਵਾ ਬੰਦਾ, ਉੱਥੇ ਡੰਗਰ ਡੁੰਗਰ ਪਾਸ ਪੂਸ ਕਰਾਉਂਦਾ, ਨਾਲੇ ਜਾ ਕੇ ਆਪ ਵਧੀਆ ਹੋ ਜਾਂਦਾ।
ਚਲੋ ਇੱਕ ਬੰਦਾ, ਹਾਂ
ਪਿੱਛੋਂ ਮਾਲ ਡੰਗਰ ਹੀ ਭਾਈ ਤੁਹਾਨੂੰ ਪਤਾ ਸਾਂਭਣਾ ਪੈਂਦਾ, ਫਿਰ ਔਖਾ ਹੋ ਜਾਂਦਾ ਵਾ ਆਹ ਚੀਜ਼ ਤਾਂ ਕਰਕੇ।
ਹੂੰ, ਚਲੋ ਹੋਰ ਸੁਣਾਓ ਫਿਰ, ਕਿੰਨੀ ਆ ਫਿਰ ਅੱਜ?
ਵਧੀਆ ਵਧੀਆ।
ਅੱਜ ਆਏ ਆ ਸੱਤ ਅੱਠ ਪਸ਼ੂ
ਗਾਵਾਂ ਦੇ ਵੱਧ ਸੀ ਦੋ ਵਜੇ ਹੁਣੇ ਵਿਕੀਆਂ ਤੁਹਾਡੇ ਅੱਗੇ ਅੱਗੇ।
ਕਰੀ ਸ਼ੁਰੂ ਫਿਰ।
ਆ ਕਰੀਏ।
ਹਾਂ, ਵਪਾਰੀ ਲੈ ਕੇ ਦੋ ਗਾਵਾਂ
ਆ ਜਾਓ, ਲਓ ਜੀ ਫੜਾ ਦਿਓ, ਧੰਨਵਾਦ ਤੁਹਾਡਾ। ਚਲੋ ਚਲੋ ਜੀ ਕਰੋ ਸ਼ੁਰੂ, ਬੋਲੋ ਜੀ।
ਸੰਦੀਪ ਭਾਜੀ ਸੂਈ ਆ ਵਛੀ ਪਹਿਲਣ।
ਹਾਂਜੀ,
ਹਾਂਜੀ, ਦੰਦਾਂ 'ਚ ਵਛੀ ਆ, ਮਗਰ ਵੀ ਵਛੀ ਆ।
ਅੱਛਾ ਮਗਰ ਵਛੀ ਆ।
ਹਾਂ, ਤੇ ਸਪੈਸ਼ਲੀ ਨਾ ਗਿਆ, ਬਾਕੀ ਵੇਖ ਲਓ ਤੁਸੀਂ, ਗੁਲਾਬੀ ਥਣ ਲੱਗਾ ਤੇ ਲੇਵਾ ਦੁੱਧ ਇਸ ਵੇਲੇ ਇਹਦੇ ਕੋਲ ਸੋਲਾਂ ਕਿਲੋ ਤਿਆਰ ਹੋਊਗਾ।
ਦੁੱਧ ਇਸ ਟਾਈਮ ਕਿੰਨਾ? ਸੋਲਾਂ ਕਿਲੋ ਇਸ ਟਾਈਮ ਤਿਆਰ ਹੈ।
ਹਾਂ,
ਆ ਜਾਓ, ਚੁਆਈ ਐ ਵਧੀਆ।
ਉਹ ਰੂੰ ਵਰਗੀ ਪੋਲੀ ਸੰਦੀਪ ਭਾਜੀ।
ਮਗਰ ਵੱਛੀ ਵੀ ਯਾਰ ਸ਼ਾਇਦ
ਲਓ ਚਲੋ,
ਵਛੀ ਵੇਖ ਲਓ, ਵਛੀ ਕਿੱਡੀ ਕਮਾਲ ਦੀ ਆ। ਪੀਸ ਵੇਖ ਲਓ ਤੁਸੀਂ ਕਿੱਦਾਂ ਦਾ ਵਾ, ਐ ਪੂਰਾ ਬ੍ਰਾਂਡ ਜਿਹਨੂੰ ਆਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਬੋਲੋ।
ਬਾਕੀ ਇਹ ਵੀ ਸੰਦੀਪ ਭਾਜੀ ਵਛੀ ਕੋਈ ਚੰਗਾ ਬੰਦਾ ਸਾਂਭ ਲੇ ਤੇ ਵਛੀ ਬੜੀ ਆ।
ਹਾਂਜੀ,
ਵਛੀ ਚਲੋ ਮਾਤਰ ਘਰੋਂ ਲਈ ਆਪਾਂ ਥੋੜੀ ਜੀ, ਹਾਂ, ਤੇ ਸੇਵਾ ਸੁਵਾ ਥੋੜੀ ਪੱਧਰੀ ਹੋਈ ਉਹਨਾਂ ਕੋਲ, ਤੇ ਜਿੱਦਾਂ ਦੀ ਵਛੀ ਆ ਇਹੋ ਜਿਹੀ ਵਛੀ ਨੂੰ ਤੇ ਹੁਣ ਨੂੰ ਵੀਹ ਬਾਈ ਕਿਲੋ ਤੇ ਜਾਣਾ ਚਾਹੀਦਾ ਸੀ।
ਹੂੰ ਹੂੰ ਹੂੰ, ਬਿਲਕੁਲ ਜੀ।
ਹੈ ਨਹੀਂ ਵੀਰ ਜੀ, ਜਦੋਂ ਆਪਾਂ ਗਾਂ ਲਈ ਨਾ, ਉਹ ਸਮਝੋ ਵੀ ਉਹਨੇ ਗਾਰੇ 'ਚ ਹੀ ਗਾਂ ਬੱਧੀ।
ਹਾਂ
ਅੱਛਾ,
ਆਪਾਂ ਘੱਟੋ ਘੱਟ ਵੀਰ ਤਿੰਨ ਘੰਟੇ ਲਾਏ ਨੇ ਗਾਂ ਨਵਾਉਂਦੇ ਹੀ।
ਇਹਦੇ ਦੇ
ਹਾਂ, ਤੇ ਵੇਖ ਲੱਗਦਾ
ਹਾਂ, ਫੇਰ ਜਾ ਕੇ ਵਛੀ ਦਾ
ਕਿੰਨੀਆਂ ਪੁੜੀਆਂ ਲਾ ਦੀਆਂ ਫਿਰ?
ਵੇਚੀ ਆ।
ਟੌਰ ਕੱਢਿਆ ਵਾ। ਵਛੀ ਵੇਖੋ ਤੁਸੀਂ,
ਪੁੜੀਆਂ ਕਿੰਨੀਆਂ ਲਾ ਦੀਆਂ?
ਸ਼ੈਂਪੂ ਤੇ ਮੇਰਾ ਦਸ ਲਾ ਤੇ ਹੋਣੀ
ਸ਼ੈਂਪੂ ਦੀ ਪੁੜੀ।
ਸ਼ੈਂਪੂ ਤੇ ਦਸ ਲੱਗ ਹੋਣੇ ਆ ਵਛੀ ਨੂੰ ਤੇ ਵੇਖ ਲਓ।
ਚਲੋ ਬੋਲੋ ਫਿਰ।
ਸੰਦੀਪ ਭਾਜੀ ਵਛੀ ਭਾਵੇਂ ਅੱਸੀ ਦੀ ਵੇਚ ਲਈਏ, ਪਰ ਨਹੀਂ, ਨਾ ਅੱਸੀ ਆ ਤੇ ਨਾ ਪਝੱਤਰ ਆ, ਸੱਤਰ ਹਜ਼ਾਰ ਦੀ ਹਾਂ ਨਾ ਹੀ ਕਰ ਦਈਏ,
ਹਾਂਜੀ,
ਹਜ਼ਾਰ ਛੋੜ ਦੀ ਸੱਤਰ ਦੇ।
ਉਣੱਤਰ ਹਜ਼ਾਰ। ਦੂਜੀ ਗੱਲ ਲਿਆਓ ਕਰਾਂਦੇ।
ਉਣੱਤਰ ਹਜ਼ਾਰ ਦੀ।
ਉਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਉਹਨੂੰ ਉਹਦਾ ਬੱਚਾ ਸਾਹਮਣੇ ਹੀ ਆ, ਉਹਨੂੰ ਅੱਜ ਅੱਠਵਾਂ ਸੱਤਵਾਂ ਦਿਨ ਉਹਨੂੰ ਵੀ ਹੋ ਗਿਆ ਜੇ।
ਠੀਕ ਆ,
ਆਹ ਬੱਚਾ ਬੈਠਾ ਉਹਦਾ ਵੀ। ਇਹਦੇ ਕੋਲ ਹੀ ਸੰਦੀਪ ਭਾਜੀ ਬਾਰਾਂ ਕਿਲੋ ਦੁੱਧ ਤਿਆਰ ਜੇ।
ਇਸ ਟਾਈਮ।
ਹਾਂ,
ਲਓ ਜੀ, ਪਹਿਲਾ ਸੂਆ ਹੀ, ਪਹਿਲਾ ਸੂਆ, ਬਾਰਾਂ ਕਿਲੋ ਤਿਆਰ ਆ।
ਪਹਿਲਾ ਸੂਆ, ਪਹਿਲਾ ਸੂਆ। ਹੌਲੀ ਹੌਲੀ ਪੁੱਤ ਹੌਲੀ।
ਆ ਜਾਓ ਆ ਜਾਓ, ਬਹੁਤ ਦੀ ਨਾਲੇ ਪੂਰੀ ਕੈਮ ਲਿਆਓ।
ਆਹ ਤਲਾ ਮਗਰ
ਹਾਂਜੀ ਬੋਲੋ।
ਇਹ ਭਾਜੀ ਬਵੰਜਾ ਹਜ਼ਾਰ ਦੀ ਵਛੀ ਦੇ ਦਈਏ।
ਹਜ਼ਾਰ ਹੀ ਤੇ ਛੋੜ, ਚਲੋ ਪੰਜਾਹ ਹੀ ਜਾਣ ਦੋ ਬਸ, ਠੀਕ ਆ, ਲਿਆਓ ਕਰਾਂ ਦੇ।
ਚੱਲ ਹਜ਼ਾਰ ਹੋਰ ਕਰ ਦਿੰਦੇ, ਪੰਜਾਹ ਦੀ ਜਾਣ ਦੇ। ਹਾਂਜੀ,
ਆਹਾ,
ਇਹ ਵੀ ਸੂਈ ਆ ਵੈੜ, ਇਹਦੇ ਕੋਲ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਇਹਦੇ ਕੋਲ ਵੀ ਇਸ ਵੇਲੇ।
ਇਹਨੂੰ ਕਿੰਨਾ ਟਾਈਮ ਹੋ ਗਿਆ ਇਸ ਟਾਈਮ?
ਹਾਂ, ਤੇ ਵਛੀ ਮਗਰਿਆ ਦੇ ਡੱਬੀ ਆ ਉਹ ਬੈਠੀ ਜੀ।
ਲਓ ਜੀ, ਵਛੀ ਮਗਰ ਆ ਗਈ, ਸੋਲਾਂ ਸਤਾਰਾਂ ਕਿਲੋ ਤਿਆਰ ਆ।
ਹਾਂ, ਅੱਜ ਚੌ ਹਾਂ ਚੌਥਾ ਦਿਨ ਆ, ਜਿੱਦਾਂ ਮਰਜ਼ੀ ਕੋਈ ਬੋਲਾ ਸਮਝ ਲੈ, ਦੁੱਧ ਸਮਝ ਲੈ,
ਤੇ ਆਹ ਵੇਖੋ,
ਥਣ ਵੇਖ ਲਓ ਜਦੋਂ ਵਾਂਸ ਹੁੰਦੇ ਆ,
ਥਣ ਵੇਖ ਲਓ ਵੀ ਕਿੱਦਾਂ ਦਾ ਲੱਗਾ।
ਬਾਕੀ ਗੱਲ ਸਹੀ ਆ,
ਹਾਂ
ਇਹ ਬਾਤ ਹੈਗੇ ਵਾਂਸ ਹੀ ਲੱਗੇ ਆ।
ਬਾਂਸ ਵਾਲਾ ਕੰਮ ਹੀ ਬਣਿਆ ਹੈ, ਬਾਂਸ ਵਾਲਾ ਕੰਮ ਹੀ ਬਣਿਆ ਪਿਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਬਾਈ ਤੁਹਾਡਾ ਇਲਾਕਾ ਭਰਾਵਾ ਨਾ ਗੁਰਦਾਸਪੁਰ, ਕੋਈ ਬਾਂਸ ਕੋਈ ਸੁੰਬਾ
ਬਾਹਰ ਆ ਗਿਆ
ਆਹ ਕੋਈ ਸੁੰਬਾ ਹੋ ਗਿਆ, ਕੋਈ ਕੁਝ,
ਕਿ ਨਹੀਂ,
ਵਾਹ ਵਾਹ ਦੀ ਲੱਗੇ।
ਕਦੀ ਪਾਵੇ ਹੋ ਗਏ ਮੰਜਿਆਂ ਦੇ।
ਕੋਈ ਵੇਲਣਾ, ਕੋਈ ਕੀ ਆ, ਕੋਈ ਨੋ ਹਨਾ।
ਆ ਨਵੀਆਂ ਨਵੀਆਂ ਨਾਂ ਰੱਖੀ ਜਾਂਦੇ ਆ।
ਹਾਂਜੀ, ਹਾਂ,
ਬਾਕੀ ਤੀਰ ਤੁੱਕਾ ਲਾਈ ਜਾਈਦਾ ਭਾਜੀ, ਨਸਲਾਂ ਨੁਸਲਾਂ ਦਾ ਨੀ ਸਾਨੂੰ ਇੰਨਾ
ਬਾਕੀ ਨਸਲਾਂ ਨੁਸਲਾਂ ਦਾ ਸਾਨੂੰ ਨੀ
ਨਸਲਾਂ ਸਹੀ ਪਤਾ ਹੀ ਨਹੀਂ।
ਪਤਾ, ਤੀਰ ਤੁੱਕਾ ਲਾ ਕੇ ਚੱਲ ਟਾਈਮ ਪਾਸ ਕਰੀ ਜਾਣ ਡੇ ਆ।
ਜੇ ਕੋਈ ਜਿਹਦੇ ਕੋਈ ਮਾੜੇ ਕੰਨ ਥੱਲੇ ਨੇ ਜਿਹਨੂੰ ਆ ਕੇ ਗਿਰ ਬਣ ਗਈ, ਤੇ ਜੇ ਕੋਈ ਮਾੜਾ ਡਾਬੇ ਲਾਲ ਜਾ ਕੇ ਆਇਸ ਬਣ ਗਈ।
ਆ ਬਸ ਬਸ। ਹਾਂਜੀ ਨਹੀਂ ਭਾਜੀ, ਵਛੀ ਦੇ ਦਾਂਗੇ ਭਾਅ ਨਾ ਮਿਲੀ ਪਚਵੰਜਾ ਹਜ਼ਾਰ ਦੀ, ਹਾਂ ਨਾ ਹੀ।
ਚਲੋ ਠੀਕ ਆ, ਜਾਣ ਦੋ।
ਠੀਕ ਆ ਨਾ? ਹਾਂਜੀ।
ਆਪਾਂ ਤਾਂ ਵੇਖਣ ਵਾਲਾ ਕੰਮ ਆ ਤੁਹਾਡਾ ਕਿ ਨਹੀਂ?
ਆ ਵੀ ਸੂਈ ਜੇ, ਉਹ ਬੱਚਾ ਜੇ ਮਗਰ ਚੋਬਰ,
ਹੂੰ,
ਦੂਜਾ ਦੇ ਨਾ।
ਤੇ ਦੂਜਾ ਦੇਣ ਜੇ ਇਹਨੂੰ।
ਠੀਕ ਆ।
ਹਾਂ, ਇਹ ਸਾਹੀਵਾਲ ਚ ਕ੍ਰੋਸ ਆ ਸੰਦੀਪ ਭਾਜੀ।
ਇਹ ਕਿਹੜੀ ਆ ਗਈ ਫਿਰ? ਲਓ ਜੀ, ਸਾਹੀਵਾਲ ਕ੍ਰੋਸ।
ਹਾਂ, ਬਾਕੀ ਹੈਗੀ ਠੰਡੀ ਠੰਡੀ ਆ, ਚਵਾ ਚਵੂ ਬੜਾ ਓਕੇ ਲੱਗਾ।
ਬਾਈ ਨਸਲਾਂ ਨੁਸਲਾਂ ਆਪ ਹੀ ਦੱਸੀ ਜਾ ਕਰੋ ਕਮੈਂਟਾਂ ਤੇ ਕਿ ਨਹੀਂ ਵੀ,
ਆ ਨਹੀਂ
ਆਹੋ, ਨਹੀਂ ਨਹੀਂ ਜੀ,
ਇਹ ਸਾਨੂੰ ਹੁਣ ਨਹੀਂ ਪਤਾ।
ਨਹੀਂ, ਕਮੈਂਟ ਵਾ ਦੱਸ ਦਿੰਦੇ ਨਸਲਾਂ ਨਸਲਾਂ ਕਿਹੜੀਆਂ ਕਿਹੜੀਆਂ ਨੇ।
ਸਾਨੂੰ ਇੰਨਾ ਨਹੀਂ ਪਤਾ, ਮਾੜਾ ਮੋਟਾ ਕਹਿ ਦਈਦਾ ਕ੍ਰੋਸ ਆ ਜੀ, ਆ ਗੇਰੇ ਆ, ਫਲਾਣੀ ਆ, ਬਾਕੀ ਇੰਨਾ ਨਹੀਂ ਪਤਾ।
ਹਾਂ ਹਾਂ, ਠੀਕ ਹੈ ਨਾ। ਬਾਕੀ ਦੁੱਧ ਵੇਖਿਆ ਕਰੋ।
ਹਾਂ ਬਸ ਬਸ।
ਇਹਦੀ ਫਿਰ ਕੀਮਤ?
ਇਹ ਕੋਲ ਸੰਦੀਪ ਜੀ ਤੇਰਾਂ ਕਿਲੋ ਅਜੇ ਬੋਲਾ ਹੋਇਆ ਯਾਸ ਵਧੀਆ ਹੈ
ਅੱਛਾ ਬੋਲੋ, ਹਾਂ ਕੀਮਤ ਬੋਲ ਦੋ।
ਕੀਮਤ ਸੰਦੀਪ ਭਾਜੀ ਪੰਤਾਲੀ ਹਜ਼ਾਰ ਦੀ।
ਤੇ ਹਾਂ ਨਾ
ਠੀਕ ਆ, ਚਲੋ ਜੈ, ਬਿਲਕੁਲ ਜੈ ਜੈ।
ਆ ਜੇ ਅੱਜ ਹੀ ਰੱਖਣਾ ਕੰਮ, ਜਿਹੜੀ ਆਲਾ ਫਾੜੀ ਹੋ ਜੇ, ਆਲਾ ਫਾੜੀ। ਹਾਂ
ਨਹੀਂ ਠੀਕ ਆ ਫਿਰ, ਪੀਸ ਵੀ ਹੱਥ ਦਾ ਫਿਰ ਕਿ ਨਹੀਂ।
ਹਾਂ, ਹੱਥ ਦਾ ਹੱਥ ਦਾ ਵੇਖ ਲਓ ਤੁਸੀਂ।
ਜਰਸੀ।
ਜਰਸੀ ਆ ਗਈ ਆ ਸੰਦੀਪ ਭਾਜੀ, ਇਹ ਸੂਣ ਵਾਲੀ ਆ, ਦੂਜਾ ਸੂਆ ਵਛੀ ਆ।
ਅੱਛਾ ਲਓ ਜੀ, ਦੂਜਾ ਸੂਆ।
ਹਾਂਜੀ,
ਠੀਕ ਆ।
ਉਹਨੂੰ ਵੱਡੀ ਆ ਜੀ,
ਕਿੰਨਾ ਕਰਦੇ ਦੁੱਧ?
ਪੰਜਾਬ ਵਾਲੀ ਜਰਸੀ ਆ ਸੰਦੀਪ ਭਾਜੀ।
ਕਿਲੋ ਤੇ ਮਾਂ ਨਾ ਖੁੱਲਾ ਡੁੱਲਾ ਭਰੂਗੀ, ਖੁੱਲਾ ਡੁੱਲਾ ਅਜੇ ਦਿਨ
ਅਠਾਰਾਂ ਵੀਹ ਕਿਲੋ
ਅਜੇ ਦਿਨ ਲੈਣੇ ਆ ਦਸ ਇਹਨੇ ਸੰਦੀਪ ਭਾਜੀ।
ਫਿਰ ਤਾਂ ਪੂਰੀ ਬਣੂ ਹਨਾ?
ਹਾਂ ਬਣੂਗੀ, ਇਹ ਲੋ। ਬਾਕੀ ਇਹ ਵੀ ਰਾਜੀ ਰੂਜੀ ਵੱਲੋਂ ਕਮੀ ਨਹੀਂ ਕੋਈ ਹੈਗੀ, ਪਾਲਸ਼ ਪੂਲਸ਼ ਪੂਰੀ ਐ ਵਛੀ ਤੇ।
ਨਹੀਂ ਫਿਰ ਐ ਪੂਰੀ ਬਿਲਕੁਲ ਬਿਲਕੁਲ।
ਹਾਂਜੀ,
ਇਹਦੀ ਫਿਰ ਕੀਮਤ
ਇਹਦੀ ਕੀਮਤ ਕਾਲੂ ਨੂੰ ਕਿਹਨੇ ਕਰਦੇ ਹੁਣ, ਇੱਕ ਅੱਧੀ ਗਾਂ ਦੀ ਕਰ ਹੀ ਦਿੰਦਾ ਕਾਲੂ।
ਕੱਲ੍ਹ ਦੱਸ ਦੇ ਯਾਰ, ਕੋਈ ਨਹੀਂ ਬੋਲਣਾ
ਸੱਤਰ ਦੀ ਦੇ ਦਈਏ
ਕਿੰਨੇ ਦੀ?
ਉਹ ਨਹੀਂ ਨਹੀਂ ਨਹੀਂ, ਪੈਂਹਠ ਦੀ ਆਣਾ ਜਾਣ ਦੋ।
ਪੈਂਹਠ ਦੀ।
ਹਾਂਜੀ ਠੀਕ ਹੈ
ਪੰਜ ਸੌ ਰੁਪਇਆ ਛੋੜ।
ਚਲੋ ਪੰਜ ਸੌ ਛੋੜ ਹੀ।
ਜੀ। ਹਾਂਜੀ,
ਆਹ
ਇਹ ਗੱਭਣ ਹੈ ਜੀ।
ਇਹ ਵੈੜ ਇਹ ਸਪੈਸ਼ਲ ਪੀਸ ਆ, ਗੱਭਣ ਆ ਅਜੇ, ਦਿਨ ਖੜਦੀ ਅਜੇ, ਸੂਆ ਤੀਜੇ ਸੂਣੀ ਆ ਸੰਦੀਪ ਭਾਜੀ।
ਇਹ ਸਪੈਸ਼ਲ ਪੀਸ ਹੈ ਗੱਬਣ ਸੂਆ, ਤੀਜਾ ਸੂਆ।
ਹਾਂ, ਅਜੇ ਹਫਤਾ ਦਸ ਦਿਨ ਇਹਨੇ ਵੀ ਲੈ ਜਾਣੇ ਜੇ।
ਹੂੰ ਹੂੰ ਲੈ ਜੂ ਹੁਣ।
ਹਾਂ, ਮੈਂ ਚੱਲ ਵਿੱਚ ਇੱਕ ਚਾਹੀਦੀ ਆ ਪਾਉਣੀ।
ਨਹੀਂ ਨਹੀਂ ਲੈ ਦੱਸ ਕਿਹੜੀ ਗੱਲ ਆ।
ਹਾਂਜੀ ਹਾਂਜੀ। ਹਾਂ,
ਜੀ ਜੀ ਪਿਛਲੀ ਵੀਡੀਓ 'ਚ ਗੇਅਰ ਗਾਂ ਪਾਈ ਆ ਇੱਥੇ ਭਾਜੀ ਦਸ ਹਜ਼ਾਰ ਰੁਪਇਆ ਨਫਾ
ਹਾਂ
ਨਫਾ ਮਿਲਦਾ ਸੰਦੀਪ ਭਾਜੀ ਉਹਨਾਂ ਨੂੰ।
ਮਿਲਦਾ ਹੋਊਗਾ। ਮੈਨੂੰ ਫੋਨ ਆਇਆ ਸੀ, ਪਤਾ ਕਿੱਥੋਂ ਆਇਆ? ਜਾਖਲ ਤੋਂ, ਮੋਣਕ ਤੋਂ, ਬੜੇ ਪੁਰਾਣੇ ਗਾਹਕ ਆਪਣੇ।
ਬੱਲੇ ਬੱਲੇ ਸੰਦੀਪ ਭਾਜੀ, ਘੱਟੋ ਘੱਟ ਨਾ ਢਾਈ ਸੌ ਤੋਂ ਵੱਧ ਫੋਨ ਉਹਦਾ ਕੱਲੀ ਦਾ ਹੀ ਆਇਆ ਹੋਣਾ,
ਹਾਂਜੀ,
ਕੱਲੀ ਦਾ ਹੀ ਆਇਆ।
ਗਿਰਦਾ ਹਨਾ, ਜਿਹਨੂੰ
ਕੱਲੀ ਦਾ ਹੀ।
ਅਸੀਂ ਉਹ ਵੀਰ ਦਾ ਨੰਬਰ ਵੀ ਦੇਤਾ, ਜਿਹਨੇ
ਪਤਾ ਬਾਈ ਪਤਾ ਹੀ ਆ ਹੁਣ।
ਹਾਂ,
ਸਾਡੇ ਕੋਲ ਗਾਂ ਲਈ ਨਾ ਉਹ ਉਹਦਾ ਨੰਬਰ ਵੀ ਦੇਤਾ ਆ।
ਹਾਂਜੀ, ਅੱਛਾ,
ਉਹ ਆਂਦਾ ਵੀ ਤੁਸੀਂ ਕਿੱਥੇ ਨੰਬਰ ਦੇ ਦੇਈ ਜਾਂਦੇ ਮੇਰਾ।
ਹੂੰ
ਮੈਂ ਭਰਾ ਦਸ ਹਜ਼ਾਰ ਨਫਾ ਮਿਲਦਾ, ਲੈਣਾ ਲੈ ਲਾ, ਆਪਾਂ ਆਪਣੀ ਕਮਾਈ।
ਹਾਂ ਹੂੰ ਬਿਲ
ਇੱਕ ਮੈਨੂੰ ਕਹਿੰਦਾ ਭਾਜੀ ਇੰਨੀ ਸਸਤੀ ਕੋ ਪਾਤੀ ਆ?
ਹਾਂ
ਮੈਂ ਭਾਜੀ ਭਾਅ ਨਾ ਮਿਲੀ, ਭਾਅ ਨਾ ਦੇਤੀ, ਇਹ ਚ ਕਿਹੜੀ ਗੱਲ ਆ।
ਹੂੰ ਬਿਲਕੁਲ ਬਿਲਕੁਲ।
ਹਾਂਜੀ ਦੀਪ ਭਾਜੀ, ਇਹਦੀ ਕੀਮਤ ਮੁੱਲ ਮਾਲ ਕੋਈ ਨਹੀਂ, ਤੀਹ ਹਜ਼ਾਰ ਦੀ ਹਾਂ ਨਾ ਕਰ ਦਈਏ।
ਇਹਦੀ ਫਿਰ ਕੀਮਤ? ਚਲੋ ਠੀਕ ਹੈ, ਜਾਣ ਦਿਓ, ਜਾਣ ਕੋਈ ਨਹੀਂ।
ਹਾਂ ਜਾਣ ਦਈਏ ਨਾ, ਪੰਜ ਸੌ ਛੋਟ ਕਰ ਦਾਂਗੇ।
ਤੇ ਆਹ
ਇਹ ਸੂਈ ਜੇ ਵਛੀ ਮਗਰਿਆ, ਇਹਦੇ ਕੋਲ ਵੀਹ ਬਾਈ ਕਿਲੋ ਬੋਲਾ ਤਿਆਰ, ਦੁੱਧ ਨਹੀਂ।
ਦੁੱਧ ਕਿੰਨਾ ਇਸ ਟਾਈਮ?
ਹਾਂ ਹਾਂ, ਵੱਡੀ ਵੈੜ ਆ।
ਲਓ ਜੀ, ਵੀਹ ਬਾਈ ਕਿਲੋ ਬੋਲਾ ਤਿਆਰ ਆ, ਵੱਛੀ ਮਗਰ ਤੇ ਵੱਡੀ ਬੈੜ ਆ।
ਹਾਂਜੀ ਹਾਂਜੀ,
ਦੇਖੋ ਉਹਨਾਂ ਦੇ ਆਰਡਰ ਕੁਆਲਿਟੀ
ਥਣ ਥੁਣ ਵੇਖ ਲਓ ਕਿੱਦਾਂ ਦਾ ਲੱਗਾ ਵੈੜ ਨੂੰ।
ਹੈ।
ਇਹ ਕਿੰਨਾ ਕਰੂ ਬਾਈ ਜੀ ਫਿਰ?
ਦੀ ਭਾਜੀ ਇਹਨੂੰ ਪੰਜੀ ਕਿਲੋ ਦਾ ਪਲੱਸ ਹੀ ਜਾਣਾ ਚਾਹੀਦਾ, ਅੰਦਰ ਨਹੀਂ ਰਹਿਣਾ ਚਾਹੀਦਾ।
ਠੀਕ ਆ।
ਪੰਜੀ ਕਿਲੋ ਦਾ ਪਲੱਸ ਹੀ ਹੋਊਗੀ ਵੈੜੇ।
ਇਹਦੀ ਫਿਰ ਕੀਮਤ ਆ?
ਇਹਦੀ ਕੀਮਤ ਨਾ ਸਵਾ ਤੇ ਨਾ ਲੱਖ, ਨੱਬੇ ਹਜ਼ਾਰ ਦੀ ਹਾਂ ਨਾ ਆਈ।
ਹੂੰ ਚਲੋ ਨੱਬੇ ਹਜ਼ਾਰ ਦੀ। ਚਲੋ ਹਜ਼ਾਰ ਛੱਡ ਦਿਓ ਯਾਰ।
ਚੱਲ ਜਾ ਛੱਡ ਦਾਂਗੇ, ਦੋ ਛੱਡ ਦਾਂਗੇ, ਅਠਾਸੀ ਦੀ ਜਾਣ ਦੋ।
ਚਲੋ ਜਾਂ ਅਠਾਸੀ ਹਜ਼ਾਰ ਯਾਰ, ਬਸ ਆਹੀ ਆ।
ਹਾਂਜੀ, ਇਹੀ ਆ ਪੀਸ ਅੱਜ ਜੀ।
ਚਲੋ ਦੇਖ ਲਓ ਜੀ, ਆਹੀ ਪੀਸ ਸੇਲ ਆ ਬਾਈਆਂ ਕੋਲ ਜੀ।
ਹਾਂ
ਤੇ ਮੇਰਾ ਵੀਰ ਇੱਥੇ ਆ ਗਿਆ, ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਹਨਾ ਜੀ। ਬਹੁਤ ਸੋਹਣੀਆਂ ਵਹਿੜਾਂ ਲੈ ਕੇ ਆਉਂਦੀਆਂ।
ਹਾਂਜੀ, ਤਸੱਲੀ ਕਰਨ ਪੂਰੀ ਆ ਆਪਣੀ,
ਬਾਕੀ ਨਸਲਾਂ ਨੁਸਲਾਂ ਭਾਈ ਤੁਸੀਂ ਆਪ ਹੀ ਦੱਸ ਦਿਆ ਕਰੋ ਕਮੈਂਟਾਂ ਤੇ, ਤੇ ਸਾਨੂੰ ਤੁਹਾਨੂੰ ਪਤਾ ਕਿ ਨਹੀਂ ਜੀ।
ਕਿਉਂਕਿ ਸਾਨੂੰ ਇੰਨਾ ਨਹੀਂ ਪਤਾ ਹੈਗਾ ਭਰਾਵਾ।
ਆ ਸਾਡਾ ਹੁਣ
ਅਸੀਂ ਤੇ ਇਹ ਆ ਵੀ ਚਲੋ ਮਾੜਾ ਮੋਟਾ ਤੀਰ ਤੁੱਕਾ ਲਾਈ ਜਾਂਦੇ ਆ, ਹਾਂ ਵੀ ਕਿਹੜੀ ਐਰ ਸ਼ਹਿਰ ਆ, ਕਿਹੜੀ ਕੀ ਆ, ਇਹ ਨਹੀਂ ਪਤਾ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਚਲੋ ਹੋਰ ਸੁਣਾਓ, ਬੋਲੋ ਫਿਰ ਨੰਬਰ।
ਬਸ ਵਧੀਆ ਵਧੀਆ ਜੀ। ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।